ਮਿੱਤਰੋ, ਜਿੱਥੇ ਲੋੜ ਹੈ ਉੱਥੇ ਰਾਹ ਹੈ। ਬਹਾਨੇ ਬਹੁਤ ਨੇ ਆਪਣੇ ਕੋਲੇ, ਪਰ ਆਹ ਬਾਈ ਪਰਾਲੀ ਇਕੱਠੀ ਕਰ ਰਹੇ ਨੇ ਆਹ ਜਗਾੜ ਨਾਲ। ਅੱਗ ਨਹੀਂ ਲਾਈ। ਅੱਜ ਤਰੀਕ ਹੋ ਗਈ ਉਨੱਤੀ ਗਿਆਰ੍ਹਵੇਂ ਮਹੀਨੇ ਦੀ, ਇਦੋਂ ਬਾਅਦ ਕਣਕ ਬੀਜੂਗੀ, ਕੋਈ ਕਾਹਲ ਨਹੀਂ ਕਰੀ। ਇਹ ਦੋ ਪਾਸੇ ਦੀ ਪਰਾਲੀ ਸਿੱਟਦਾ, ਨਾਲੇ ਥੱਲੋਂ ਦੀ ਸਿੱਟਦਾ, ਨਾਲੇ ਉੱਪਰੋਂ ਦੀ ਸਿੱਟਦਾ।
ਐਤਕੀ ਸਾਡਾ ਟਰਾਇਲ ਬੇਸ ਤੇ ਕੰਮ ਹੈ, ਅੱਗੇ ਨੂੰ ਕੰਮ ਵਧੂਗਾ। ਜਿਵੇਂ ਦਸ ਤੋਂ ਪੰਦਰਾਂ ਕਿੱਲੇ ਲਗਭਗ ਪਰਾਲੀ ਦੇ ਵਿਹਲੇ ਹੋਣ ਲੱਗ ਗਏ ਤਾਂ ਲਗਭਗ ਵੀ ਮੰਨ ਕੇ ਚਲੋ ਜਿਹੜੀ ਅੱਗ ਲੱਗਦੀ ਹੈ ਕਿ ਬਹੁਤ ਘੱਟ ਲੱਗੂਗੀ ਜੀ।
ਠੀਕ ਹੈ ਜੀ। ਤੇ ਕਿੰਨੇ ਕੁ ਪੈਸਿਆਂ ਦੀ ਪਰਾਲੀ ਹੋ ਜਾਂਦੀ ਹੈ?
ਇਹ ਪਰਾਲੀ ਜੀ ਇੱਕ ਸੌ ਵੀਹ ਕੁਇੰਟਲ ਲਗਭਗ ਜੀ ਅਸੀਂ ਡੇਲੀ ਦੀ ਕੁਤਰ ਦਿੰਦੇ ਹਾਂ ਜੀ।
ਪੰਜ ਕਿੱਲਿਆਂ ਚੋਂ। ਮਿੱਤਰੋ, ਤੁਹਾਨੂੰ ਪਰਾਲੀ ਦਾ ਹੱਲ ਦਿਖਾਉਣੇ ਅੱਜ। ਆਹ ਹੜੰਬਾ ਚੱਲ ਰਿਹਾ ਬਾਈਆਂ ਦਾ, ਦੋ ਦਿਨ ਹੋ ਗਏ ਮੈਨੂੰ ਦੇਖਦੇ ਨੂੰ। ਮੈਨੂੰ ਲੱਗਾ ਸੀ ਕੋਈ ਕਿਸਾਨ ਆਪਦੇ ਲੈਵਲ ਤੇ ਜਿਹੜਾ ਕਸ- ਪਰਾਲੀ ਕਰ ਰਿਹਾ ਇਕੱਠੀ, ਪਰ ਇਹ ਬਾਈਆਂ ਦਾ ਕੰਮ ਆ, ਇਹਨਾਂ ਨੇ ਰੁਜ਼ਗਾਰ ਤੋਰਿਆ ਹੋਇਆ, ਆਪਦੇ ਨਾਲ ਪੰਦਰਾਂ ਵੀਹ ਬੰਦਿਆਂ ਨੂੰ ਰੁਜ਼ਗਾਰ ਦਿੱਤਾ ਹੋਇਆ ਪਰਾਲੀ ਦਾ। ਤੇ ਕੰਮ ਕੀ ਹੈ, ਇਹ ਪਰਾਲੀ ਇਕੱਠੀ ਕਰਦੇ ਨੇ, ਉਧਰ ਟਰੈਕਟਰ ਚੱਲੀ ਜਾਂਦਾ ਇਕੱਠੀ ਕਰਨ ਵਾਲਾ, ਤੇ ਇਕੱਠੀ ਕਰਕੇ ਇਦਾਂ ਉਹ ਬਣਾ ਲੈਂਦੇ ਨੇ। ਜਿਵੇਂ ਪਹਿਲਾਂ ਆਪਾਂ ਕਣਕ ਇਕੱਠੀ ਕਰਕੇ ਟ- ਹੜੰਬੇ ਨਾਲ ਕੱਢਦੇ ਹੁੰਦੇ ਸੀ, ਉਵੇਂ ਇਕੱਠੀ ਕਰਕੇ ਫਿਰ ਐ ਕੁਤਰ ਕੇ ਇਹ ਉਹਨੂੰ ਭੇਜਦੇ ਨੇ ਫੈਕਟਰੀ ਨੂੰ। ਕਿੰਨਾ ਕੁ ਖਰਚ ਆਉਂਦਾ ਸਾਰੇ ਕੰਮ 'ਚ, ਕੀ ਆਮਦਨ ਆ, ਉਹ ਬਾਈ ਨਾਲ ਆਪਾਂ ਗੱਲ ਕਰਾ ਦਿੰਦੇ ਆ ਤੁਹਾਡੀ। ਤੇ ਪਰ ਜਿਹਨੇ ਕਹਿੰਦੇ ਪਰਾਲੀ ਦਾ ਹੱਲ ਕਰਨਾ, ਉਹਦੇ ਵਾਸਤੇ ਵਧੀਆ ਆਪਸ਼ਨ ਹੈ। ਇਹ ਦੋ ਪਾਸੇ ਦੀ ਪਰਾਲੀ ਸਿੱਟਦਾ, ਨਾਲੇ ਥੱਲੋਂ ਦੀ ਸਿੱਟਦਾ, ਨਾਲੇ ਉੱਤੋਂ ਦੀ ਸਿੱਟਦਾ। ਤਾਂ ਦੀ ਤਾਂ ਜੇ ਸਿੱਧਾ ਟਰਾਲੀ ਭਰਨੀ ਹੈ, ਉਹਦੇ ਵਾਸਤੇ ਥੱਲੋਂ ਦੀ ਐਂ ਡਾਇਰੈਕਟ ਮਾਰਦਾ। ਕਈ ਬੰਦੇ ਕੰਮ ਕਰ ਰਹੇ ਨੇ।
ਜਿਹੜੇ ਆ ਥ੍ਰੈਸ਼ਰ ਅਸੀਂ ਬਣਾਏ ਆ ਜੀ ਇੰਪਲੀਮੈਂਟ, ਇਹ ਜੇ ਸਰਕਾਰ ਸਾਨੂੰ ਥੋੜ੍ਹੀ ਬਹੁਤੀ ਸਹਾਇਤਾ ਦੇਵੇ, ਜਿਵੇਂ ਮੰਨ ਲਓ ਸਬਸਿਡੀ ਵਗੈਰਾ ਸਾਨੂੰ ਅਪਰੂਵਲ ਕਰਵਾਵੇ, ਤਾਂ ਅਸੀਂ ਜਿਵੇਂ ਇੱਕ ਥ੍ਰੈਸ਼ਰ ਹੈ ਜੀ, ਅੱਗੇ ਤੋਂ ਡਬਲ ਕੰਮ ਕਰਦੀ ਜੀ, ਦੋ ਥ੍ਰੈਸ਼ਰ ਬਣਵਾ ਲਈਏ ਜੀ ਅਸੀਂ।
ਠੀਕ ਹੈ। ਠੀਕ ਹੈ। ਠੀਕ ਹੈ।
ਦੋ ਥ੍ਰੈਸ਼ਰਾਂ ਦੇ ਨਾਲ ਕੀ ਹੈ ਜੀ, ਅਸੀਂ ਪੰਜ ਤੋਂ ਮੰਨ ਲਓ ਡਬਲ ਕੰਮ ਕਰ ਦਾਂਗੇ, ਦਸ ਕਿੱਲੇ ਨਿਬੇੜ ਦਾਂਗੇ ਅਸੀਂ ਜ਼ਿਮੀਂਦਾਰ ਦੇ।
ਠੀਕ ਹੈ।
ਜਿਹੜਾ ਹੁਣ ਮੰਨ ਲਓ ਅੱਗ ਲੱਗਦੀ ਹੈਗੀ, ਪ੍ਰਦੂਸ਼ਣ ਹੁੰਦਾ ਜੀ, ਸੜਕਾਂ ਤੇ ਹਾਦਸੇ ਹੁੰਦੇ ਆ, ਉਹ ਬਚਣਗੇ ਜੀ ਆਪਣੇ।
ਠੀਕ ਹੈ ਜੀ।
ਤੇ ਬਹੁਤ ਵਧੀਆ ਉਪਰਾਲਾ ਜੀ ਇਹ। ਸਾਨੂੰ ਜੀ ਥੋੜ੍ਹਾ ਬਹੁਤਾ ਸਰਕਾਰ ਸਾਨੂੰ ਇਹ ਤੇ ਇੰਪਲੀਮੈਂਟਾਂ ਤੇ ਸਾਨੂੰ ਕੋਈ ਸਬਸਿਡੀ ਵਗੈਰਾ ਅਪਰੂਵਲ ਕਰਾਵੇ, ਸਾਨੂੰ ਦੇਵੇ ਜੀ, ਤਾਂ ਅਸੀਂ ਡਬਲ ਕੰਮ ਕਰ ਦਈਏ ਜੀ ਇਹਦਾ।
ਠੀਕ ਹੈ ਜੀ। ਠੀਕ ਹੈ।
ਹਾਂਜੀ।
ਦੇਖੋ ਕਿਸਾਨ ਭਰਾਵੋ, ਸਰਕਾਰ ਦਾ ਧਿਆਨ ਵੀ ਵੱਡੀ ਮਸ਼ੀਨਰੀ ਤੇ ਹੈ, ਕਰੋੜਾਂ ਰੁਪਈਆ ਖਰਚ ਕਰਕੇ। ਆ ਬਾਈ ਹਰਾਂ ਨੇ ਲਾ ਲਾ ਦੋ ਲੱਖ ਰੁਪਈਏ, ਲੱਖ ਡੇਢ ਲੱਖ ਰੁਪਈਏ ਦਾ ਹੜੰਬਾ ਲਿਆ ਹੋਊਗਾ ਤੇ ਇਸੇ ਤੋਂ ਹੀ ਕੰਮ ਚਲਾ ਰੱਖਿਆ, ਪੂਰਾ ਜੋਰਾਂ ਤੇ ਆ। ਆ ਤੁਸੀਂ ਦੇਖ ਲਓ ਮਿੱਤਰੋ, ਜਿੱਥੇ ਲੋੜ ਹੈ ਉੱਥੇ ਰਾਹ ਹੈ। ਬਹਾਨੇ ਬਹੁਤ ਨੇ ਆਪਣੇ ਕੋਲੇ, ਪਰ ਆਹ ਬਾਈ ਪਰਾਲੀ ਇਕੱਠੀ ਕਰ ਰਹੇ ਨੇ ਆਹ ਜਗਾੜ ਨਾਲ। ਅੱਗ ਨਹੀਂ ਲਾਈ। ਅੱਜ ਤਰੀਕ ਹੋ ਗਈ ਉਨੱਤੀ ਗਿਆਰ੍ਹਵੇਂ ਮਹੀਨੇ ਦੀ, ਇਦੋਂ ਬਾਅਦ ਕਣਕ ਬੀਜੂਗੀ, ਕੋਈ ਕਾਹਲ ਨਹੀਂ ਕਰੀ। ਐ ਬੋਚ ਬੋਚ ਕੇ ਕਰੀ ਜਾਂਦਾ ਇਹ।
ਐ ਸਮਝ ਲਾ ਅੱਧਾ ਕੁ ਕਿਲੋ, ਅੱਧਾ ਕਿੱਲਾ ਵਾਹੀ ਇਹ ਲੈ ਜਾਂਦਾ ਮੌਜ ਨਾਲ। ਗੇੜਾ। ਬਾਈ ਜੀ, ਆਪਦਾ ਨਾਂ ਤੇ ਪਿੰਡ ਦੱਸਿਓ।
ਮੇਰਾ ਨਾਮ ਵੀਰੇ ਗੁਰਮੀਤ ਸਿੰਘ ਹੈ, ਪਿੰਡ ਨੰਗਲ ਕਲਾਂ, ਮਾਨਸਾ ਜ਼ਿਲ੍ਹਾ।
ਠੀਕ ਹੈ ਜੀ। ਤੇ ਕੀ ਪ੍ਰੋਜੈਕਟ ਤੁਸੀਂ ਇਹ ਚਲਾਇਆ, ਕਿੰਨੀ ਕੁ ਆਮਦਨ ਹੈ ਇਹਦੇ ਚ? ਇੱਧਰ ਆ ਜਾਓ, ਇੱਧਰ ਸੂਰਜ ਪਰ।
ਇਹ ਬਾਈ ਜੀ, ਇਹ ਸਾਡਾ ਜਿਹੜਾ ਹੁਣ ਜ਼ਿਮੀਦਾਰ ਹੈ, ਕੰਬਾਈਨ ਫਿਰ ਗਈ, ਉਸ ਤੋਂ ਬਾਅਦ ਜਿਹੜਾ ਪਰਾਲੀ ਹੈ ਜਿਹੜਾ ਉਹ ਕਟਰ ਦੇ ਨਾਲ ਵੱਢ ਕੇ ਤੇ ਉਹ ਜੀ ਸਾਨੂੰ ਜ਼ਿਮੀਦਾਰ ਤੋਂ ਫ੍ਰੀ ਚ ਮਿਲ ਰਿਹਾ ਜੀ ਇਹ।
ਠੀਕ ਹੈ।
ਹਾਂਜੀ, ਤੇ ਇਹ ਅਸੀਂ ਡੇਲੀ ਦਾ ਪੰਜ ਤੋਂ ਛੇ ਕਿੱਲੇ ਬਣਾਉਂਦੇ ਹਾਂ ਜੀ। ਇਹ ਥ੍ਰੈਸ਼ਰ ਰਾਹੀਂ ਇਹਦੀ ਕਟਾਈ ਕਰਕੇ ਇਸ ਨੂੰ ਕੁਤਰ ਕੇ ਅਸੀਂ ਭੂੰਗ ਚ ਪਾ ਕੇ ਤੇ ਪਲਾਂਟ ਨੂੰ ਦੇ ਰਹੇ ਹਾਂ ਜੀ।
ਠੀਕ ਹੈ।
ਉੱਥੇ ਚਲੋ ਐਂ ਆ ਵੀ ਸਾਡੇ ਕੋਲੇ ਅੱਠ ਤੋਂ ਦਸ ਮਜ਼ਦੂਰ ਹੈ ਜੀ, ਇਹਨਾਂ ਦਾ ਵੀ ਕੰਮ ਚੱਲੀ ਜਾਂਦਾ ਤੇ ਸਾਡੀ ਵੀ ਜੋ ਦਿਹਾੜੀ ਮਿਹਨਤ ਆ ਸਾਨੂੰ ਪੱਲੇ ਪਈ ਜਾਂਦੀ ਹੈ ਜੀ। ਤੇ ਇਹ ਜੀ ਥ੍ਰੈਸ਼ਰ ਜਿਹੜਾ ਟਰੈਕਟਰ ਲੱਗਿਆ ਜੀ ਆਇਸ਼ਰ, ਇਹ ਮੰਨ ਕੇ ਚਲੋ ਵੀ ਪੰਦਰਾਂ ਲੀਟਰ ਡੀਜ਼ਲ ਲਗਭਗ ਖਾ ਜਾਂਦਾ ਜੀ।
ਠੀਕ ਹੈ।
ਤੇ ਇੱਕ ਉਹ ਜਿਹੜਾ ਉਹ ਟਰੈਕਟਰ ਉਹ ਇਕੱਠਾ ਕਰਨ ਵਾਲਾ ਜੀ, ਦਸ ਤੋਂ ਬਾਰਾਂ ਤੇਰਾਂ ਲੀਟਰ ਦੇ ਲਗਭਗ ਉਹ ਖਾ ਜਾਂਦਾ ਜੀ। ਤੇ ਇੱਕ ਸਾਡਾ ਜੌਂਡੀਅਰ ਟਰੈਕਟਰ ਤੇ ਲੋਡਰ ਲੱਗਿਆ ਜੀ, ਜਿਹੜਾ ਟਰਾਲੀ ਨੂੰ ਲੋਡ ਕਰਦਾ ਜੀ, ਪੰਦਰਾਂ ਕੁ ਲੀਟਰ ਲਗਭਗ ਉਹ ਖਾ ਜਾਂਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਕ ਜਿਹੜੀ ਟਰਾਂਸਪੋਰਟੇਸ਼ਨ ਕਰਦੇ ਆ ਜੀ, ਅਸੀਂ ਇੱਥੋਂ ਮਾਲ ਚੱਕ ਕੇ ਭੂੰਗ ਰਾਹੀਂ ਭਰ ਕੇ ਜਿਹੜਾ ਅਸੀਂ ਫੈਕਟਰੀ ਨੂੰ ਦੇ ਰਹੇ ਹਾਂ, ਪੰਦਰਾਂ ਤੋਂ ਅਠਾਰਾਂ ਲਗਭਗ ਉਹ ਖਾ ਜਾਂਦਾ ਜੀ।
ਠੀਕ ਹੈ ਜੀ। ਠੀਕ ਹੈ।
ਤੇ ਮੰਨ ਕੇ ਚਲੋ ਡੇਲੀ ਦਾ ਚਾਲੀ ਤੋਂ ਪੰਤਾਲੀ।
ਪੰਜ ਹਜ਼ਾਰ ਦਾ ਤੇਲ ਲਾ ਲਓ।
ਹਾਂਜੀ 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 ਹਾਂਜੀ, ਪੰਜਾ ਪੰਜ ਕੁ ਹਜ਼ਾਰ ਰੁਪਏ ਦੇ ਲਗਭਗ ਡੀਜ਼ਲ ਦੀ ਜਿਹੜੀ ਖਪਤ ਆ ਸਾਡੀ ਹੋ ਜਾਂਦੀ ਹੈ ਜੀ।
ਤੇ ਦਸ ਦਿਹਾੜੀ, ਦਸ ਬਾਰਾਂ ਬੰਦੇ ਹੋਣਗੇ, ਪੰਦਰਾਂ ਨੇ,
ਇਹ ਸਾਡੇ ਕੋਲੇ ਜੀ ਦਸ ਤੋਂ ਬਾਰਾਂ ਬੰਦੇ ਆ ਜੀ ਟੋਟਲ। ਤਿੰਨ ਚਾਰ ਬੰਦੇ ਤਾਂ ਭੂੰਗ ਦੇ ਨਾਲ ਜਾਂਦੇ ਆਉਂਦੇ ਜੀ, ਜਿਹੜੀ ਟਰਾਲੀ ਖਾਲੀ ਖਾਲੀ ਕਰਕੇ ਆਉਂਦੇ, ਅੱਠ ਬੰਦੇ ਇੱਥੇ ਲੱਗ ਰਹੇ ਜੀ ਤੇ ਇੱਕ ਬੰਦਾ ਇਕੱਠਾ ਕਰਦੇ ਆ ਜੀ।
ਛੇ ਹਜ਼ਾਰ ਦਿਹਾੜੀ ਦਾ ਲਾ ਲਓ ਘੱਟੋ ਘੱਟ, ਨਹੀਂ
ਹਾਂਜੀ ਹਾਂਜੀ, ਪਚਵੰਜਾ ਸੌ ਤੋਂ ਛੇ ਹਜ਼ਾਰ ਰੁਪਏ ਦੇ ਲਗਭਗ ਦਿਹਾੜੀ ਦਾ ਲੇਬਰ ਦਾ ਪੈ ਜਾਂਦਾ ਸਰ।
ਗਿਆਰਾਂ ਹਜ਼ਾਰ ਰੁਪਏ ਦਾ ਖਰਚਾ ਆ ਜਾਂਦਾ ਤੁਹਾਡਾ ਬੇਸਿਕ।
ਹਾਂਜੀ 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 ਹਾਂਜੀ।
ਤੇ ਕਿੰਨੇ ਕੁ ਪੈਸਿਆਂ ਦੀ ਪਰਾਲੀ ਹੋ ਜਾਂਦੀ ਹੈ
ਇਹ ਪਰਾਲੀ ਜੀ ਇੱਕ ਸੌ ਵੀਹ ਕੁਇੰਟਲ ਲਗਭਗ ਜੀ ਅਸੀਂ ਡੇਲੀ ਦੀ ਕੁਤਰ ਦਿੰਦੇ ਆ ਜੀ।
ਪੰਜ ਕਿੱਲਿਆਂ ਚੋਂ?
ਹਾਂਜੀ, ਪੰਜ ਕਿੱਲਿਆਂ ਤੋਂ।
ਇੱਕ ਸੌ ਵੀਹ ਕੁਆਟਲ ਕਿੰਨੇ ਵੀਹ ਹਜ਼ਾਰ ਦੀ ਹੋ ਗਈ।
ਨਹੀਂ ਜੀ, ਇਹ ਮੰਨ ਕੇ ਚੱਲੋ ਵੀ ਸਾਡੀ ਹਾਂ ਜੀ ਅਠਾਰਾਂ ਤੋਂ ਵੀਹ ਹਜ਼ਾਰ ਰੁਪਏ ਦੇ ਲਗਭਗ ਹੋ ਜਾਂਦਾ ਜੀ ਕੰਮ।
ਠੀਕ ਹੈ ਵੀ ਵਧੀਆ ਰੁਜ਼ਗਾਰ ਤੁਹਾਡਾ ਬਣ ਰਿਹਾ।
ਬਸ ਐ ਜੀ, ਇੰਨੇ ਸਾਧਨ ਚਲਾ ਕੇ ਜੀ, ਭੂੰਗ ਵਾਲਾ ਟਰੈਕਟਰ ਹੋ ਗਿਆ ਜੀ, ਇਹ ਮਸ਼ੀਨ ਵਾਲਾ ਥ੍ਰੈਸ਼ਰ ਵਾਲਾ ਟਰੈਕਟਰ ਹੋ ਗਿਆ, ਇੱਕ ਉਹ ਹੋ ਗਿਆ ਥ੍ਰੈਸ਼ਰ ਜੇ ਜਿਹੜੀ ਕੋਈ ਸਬਸਿਡੀ ਅਪਰੂਵਲ ਹੈ ਸਾਨੂੰ ਉਹ ਸਰਕਾਰ ਕਰਾਵੇ ਤਾਂ ਅਸੀਂ, ਕਿਉਂਕਿ ਸਾਨੂੰ ਲੈਣ 'ਚ ਆਸਾਨੀ ਆਸਾਨੀ ਹੋ ਜੇ। ਇਹ ਹੁਣ ਜਿਹੜੇ ਇੰਪਲੀਮੈਂਟ ਹੈ ਡੇਢ ਤੋਂ ਪੌਣੇ ਦੋ ਲੱਖ ਰੁਪਏ ਦੇ ਲਗਭਗ ਹੈ ਜੀ।
ਠੀਕ ਹੈ ਜੀ।
ਇਹਦੇ 'ਚ ਸਰਕਾਰ ਸਾਨੂੰ ਕੋਈ ਥੋੜ੍ਹੀ ਬਹੁਤੀ ਸਹਾਇਤਾ ਦੇਵੇ ਜੀ ਨਾਲ, ਤਾਂ ਸਾਨੂੰ ਮੰਨ ਕੇ ਚਲੋ ਵੀ ਸਾਨੂੰ ਥੋੜ੍ਹਾ ਸੌਖਾ ਹੋ ਜੇ ਲੈਣਾ ਇੰਪਲੀਮੈਂਟ।
ਉਹ ਦੇਖ ਰਹੇ ਹਾਂ ਅਸੀਂ ਆਪਾਂ ਵੀ ਤੁਸੀਂ ਇੱਕ ਰੁਜ਼ਗਾਰ ਤੋਰਨ ਵਾਸਤੇ ਟਰੈਕਟਰ ਵੀ ਵਿਚਾਰਾ ਕੰਡਮ ਜਿਹੀ ਹੈ ਵੀ ਵੀ ਬਿੰਦੇ ਬਿੰਦੇ ਖੜ ਰਿਹਾ ਸਿਸਟਮ ਕਈ ਵਾਰੀ।
ਹਾਂਜੀ ਹਾਂਜੀ ਹਾਂਜੀ,
ਜੇ ਹੁਣ ਆਪਾਂ ਇੱਥੇ ਚੰਗਾ ਟਰੈਕਟਰ ਲਾਇਆ ਹੋਵੇ, ਹਾਂ ਛਿੱਕੇ ਬੰਦ ਹੋਵੇ, ਵਗਾ ਵਗਾ ਮਾਰੇ ਪਰਾਲੀ ਨੂੰ ਨਾ।
ਚੰਗਾ ਟਰੈਕਟਰ, ਵਧੀਆ ਟਰੈਕਟਰ ਵੱਡਾ ਲਾਈਏ ਜੀ। ਹਾਂਜੀ ਹਾਂਜੀ ਹਾਂਜੀ।
ਪਰ ਵਧੀਆ ਤੁਸੀਂ ਨੇ ਚਲੋ ਸ਼ੁਰੂਆਤ ਕੀਤੀ ਹੈ ਆਪਣੇ ਏਰੀਏ 'ਚ।
ਇੱਕ ਵਾਰ ਨਾ ਹੀ ਅਸੀਂ ਇਹ ਟ੍ਰਾਇਲ ਬੇਸ ਤੇ ਹੀ ਕਰਿਆ ਜੀ ਕੰਮ ਐਤਕੀ।
ਟ੍ਰਾਇਲ ਹੀ ਆ ਬਾਈ, ਹਾਂ।
ਹਾਂਜੀ ਹਾਂਜੀ, ਪਹਿਲਾ ਸਾਲ ਹੀ ਕਰਿਆ ਤੇ ਗਾਹਾਂ ਨੂੰ ਅਸੀਂ ਦੇਖਦੇ ਹਾਂ ਵੀ ਹੋਰ ਵੀ ਕੰਮ ਵਧਾਵਾਂਗੇ, ਇੱਕ ਤੋਂ ਦੋ ਥ੍ਰੈਸ਼ਰ ਕਰਾਂਗੇ।
ਠੀਕ ਹੈ,
ਥੋੜ੍ਹਾ ਸਰਕਾਰ ਸਾਨੂੰ ਸਬਸਿਡੀ ਜਿਹੜੀ ਅਪਰੂਵਲ ਕਰਾਵੇ ਸਾਨੂੰ, ਤਾਂ ਥੋੜ੍ਹੀ ਸਰਕਾਰ ਦੀ ਸਹਾਇਤਾ ਹੋਊਗੀ।
ਠੀਕ ਹੈ ਜੀ,
ਬਾਕੀ ਅਸੀਂ ਵੀ ਜਿਵੇਂ ਕਹਿੰਦੇ ਵੀ ਥੋੜ੍ਹਾ ਜਿਹਾ ਕੰਮ ਨੂੰ ਖਿੱਚਾਂਗੇ ਗਾਹਾਂ ਨੂੰ, ਦਸ ਤੋਂ ਬਾਰਾਂ ਕਿੱਲੇ ਅਸੀਂ ਡੇਲੀ ਦੇ ਮੰਨ ਕੇ ਚਲੋ ਵੀ ਪਰਾਲੀ ਦੇ ਵਿਹਲੇ ਕਰਾਂਗੇ ਜ਼ਿਮੀਂਦਾਰ ਦੇ।
ਠੀਕ ਹੈ ਜੀ, ਡੇਲੀ ਦੇ।
ਹਾਂਜੀ, ਜੋ ਅਸੀਂ ਅੱਗ ਤੋਂ ਬਚਾਵਾਂਗੇ ਜੀ, ਅੱਗ ਨਹੀਂ ਲਾਉਣ ਦੇਣੀ ਜੀ।
ਠੀਕ ਹੈ,
ਮੇਨ ਤਾਂ ਆਹੀ ਸਾਡਾ ਜਿਹੜਾ ਸੰਜਮ ਹੈ, ਅਸੀਂ ਇਹੀ ਇਹਦੇ ਨਾਲ ਹੀ ਅੱਗੇ ਵਧੀਏ ਵੀ ਅਸੀਂ ਲੋਕਾਂ ਨੂੰ ਵੀ ਜਾਗਰੂਕ ਕਰੀਏ, ਜਿਹੜੇ ਜ਼ਿਮੀਂਦਾਰ ਭਰਾ ਹੈ ਉਹਨਾਂ ਨੂੰ ਵੀ ਜਾਗਰੂਕ ਕਰੀਏ ਵੀ ਤੁਸੀਂ ਵੀ ਅੱਗੇ ਤੋਂ ਦੇਖੋ, ਸਾਡੇ ਨਾਲ ਜੁੜੋ। ਵੀ ਇੱਕ ਦੋ ਦਿਨ ਦਾ ਸਮਾਂ ਹੁੰਦਾ, ਕਿਸੇ ਦਾ ਪਹਿਲਾਂ ਕੰਮ ਆ ਗਿਆ, ਕਿਸੇ ਦਾ ਬਾਅਦ ਮੇ ਆ ਗਿਆ, ਵੀ ਹੌਲੀ ਹੌਲੀ ਜਿਵੇਂ ਮੰਨ ਕੇ ਚੱਲੋ ਵੀ ਕੰਮ ਵਧੀ ਜਾਊਗਾ। ਸਾਡੇ ਵਰਗੇ ਜਿਹੜੇ ਕੋਈ ਭੈਣ ਭਾਈ ਹੋਰ ਵਪਾਰੀ ਭਾਈ ਨੇ, ਉਹ ਥ੍ਰੈਸ਼ਰ ਹੋਰ ਵੀ ਪਾਉਣਗੇ। ਵੀ ਲਗਭਗ ਟਾਈਮ ਤਾਂ ਲੱਗਦਾ ਹੁੰਦਾ ਕਿਸੇ ਵੀ ਚੀਜ਼ ਨੂੰ। ਐਤਕੀ ਸਾਡਾ ਟਰਾਇਲ ਬੇਸ ਤੇ ਕੰਮ ਹੈ, ਅੱਗੇ ਨੂੰ ਕੰਮ ਵਧੂਗਾ। ਜਿਵੇਂ ਦਸ ਤੋਂ ਪੰਦਰਾਂ ਕਿੱਲੇ ਲਗਭਗ ਪਰਾਲੀ ਦੇ ਵਿਹਲੇ ਹੋਣ ਲੱਗ ਗਏ, ਤਾਂ ਲਗਭਗ ਵੀ ਮੰਨ ਕੇ ਚੱਲੋ ਜਿਹੜੀ ਅੱਗ ਲੱਗਦੀ ਹੈ ਕਿ ਬਹੁਤ ਘੱਟ ਲੱਗੂਗੀ ਜੀ।
ਠੀਕ ਹੈ ਜੀ, ਠੀਕ ਹੈ। ਪਰਾਲੀ ਵੇਚਣ ਦੇ ਵਿੱਚ ਤਾਂ ਨਹੀਂ ਕੋਈ ਦਿੱਕਤ ਆ ਰਹੀ ਤੁਹਾਨੂੰ?
ਨਹੀਂ ਜੀ, ਪਰਾਲੀ ਸਾਡੀ ਵਿਕੀ ਜਾਂਦੀ ਹੈ ਲਗਭਗ।
ਨਾਲ ਦੀ ਨਾਲ ਅਨਲੋਡ ਨਾਲ ਦੀ ਨਾਲ ਹੋਈ ਜਾਂਦੀ ਹੈ।
ਹਾਂਜੀ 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 ਹਾਂਜੀ, ਅਨਲੋਡ ਕਰਕੇ ਨਾਲ ਦੀ ਨਾਲ ਵਿਕੀ ਜਾਂਦੀ ਹੈ, ਕੋਈ ਏਡੀ ਦਿੱਕਤ ਸਮੱਸਿਆ ਹੈ ਨਹੀਂ ਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ।
ਸ਼ੁਕਰੀਆ ਵੀਰੇ।
ਹਾਂਜੀ, ਨੰਗਲ ਕਲਾਂ ਤੁਸੀਂ ਜੀ, ਕੀ ਨਾਮ ਦੱਸਿਆ ਜੀ?
ਗੁਰਮੀਤ ਸਿੰਘ ਹੈ।
ਗੁਰਮੀਤ ਸਿੰਘ ਜੀ। ਤੁਸੀਂ ਦੇਖ ਲਓ ਕਿੰਨੇ ਕੁ ਪੈਸਿਆਂ ਦਾ ਟਰੈਕਟਰ ਹੈ ਸਾਰਾ, ਸੱਤਰ ਅੱਸੀ ਹਜ਼ਾਰ ਰੁਪਏ ਦਾ ਟਰੈਕਟਰ ਹੈ, ਲੱਖ ਰੁਪਏ ਦਾ ਹੜੰਬਾ ਹੋਊਗਾ। ਤੇ ਥੋੜ੍ਹੇ ਜਿਹੇ ਪੈਸਿਆਂ ਨਾਲ ਬਾਈ ਹੋਰਾਂ ਨੇ ਕੰਮ ਚਲਾਇਆ। ਤੇ ਉਹ ਟਰਾਲੀ ਦੇਖੋ, ਆ ਭੂੰਗ ਵਾਲੀ ਟਰਾਲੀ ਵਾਲਾ ਵੀ ਜੁਗਾੜ ਹੀ ਹੈ। ਤੇ ਪਰ ਉਪਰਾਲਾ ਬਹੁਤ ਵਧੀਆ ਲੱਗਿਆ ਮੈਨੂੰ। ਠੀਕ ਹੈ, ਜਿਹੜੇ ਕੋਲੇ ਦੋ ਕਿੱਲਿਆਂ ਵਾਲਾ ਕਿਸਾਨ ਆ, ਚਾਰ ਕਿੱਲਿਆਂ ਵਾਲਾ ਕਿਸਾਨ ਆ, ਉਹ ਆਹ ਤਰੀਕਾ ਵਰਤ ਸਕਦਾ, ਪਰਾਲੀ ਇਕੱਠੀ ਕਰਕੇ ਆਪਦਾ ਕੁੱਟ ਕੇ ਨਾਲੇ ਤਾਂ ਡੰਗਰ ਪਸ਼ੂਆਂ ਨੂੰ ਪਾਵੇ, ਹੋਰ ਨਹੀਂ ਸਰਦੀ ਦੇ ਵਿੱਚ ਪਸ਼ੂਆਂ ਨੂੰ ਉਹੀ ਖੰਡਿਆਈ ਰੱਖੇ ਥੱਲੇ, ਪਰਾਲੀ ਥੱਲੇ ਖੰਡਿਆਉਣ ਨੂੰ ਬਹੁਤ ਵਧੀਆ ਚੀਜ਼ ਹੈ ਇਹ। ਠੀਕ ਹੈ, ਜੇ ਆਪਾਂ ਮਤਲਬ ਇਸ ਪਾਸੇ ਜਾਣਾ ਹੀ ਨਹੀਂ ਫੇਰ ਗੱਲ ਅਲੱਗ ਹੈ, ਉੱਦਾਂ ਚੀਜ਼ ਬਹੁਤ ਵਧੀਆ ਹੈਗੀ। ਠੀਕ ਹੈ ਮਿੱਤਰੋ, ਇਹ ਆਪਾਂ ਨੂੰ ਰਸਤੇ ਦੇ ਵਿੱਚ ਮਿਲ ਗਏ ਸੀ ਬਾਈ। ਪਹਿਲਾਂ ਮੈਨੂੰ ਲੱਗਾ ਸੀ ਵੀ ਕਿਸਾਨ ਆਪ ਆਪਦੇ ਖਾ ਮਤਲਬ ਪਸ਼ੂਆਂ ਵਾਸਤੇ ਜਾਂ ਉੱਦਾਂ ਇਕੱਠੀ ਕਰਕੇ ਇਕੱਤਰ ਕਰ ਰਿਹਾ, ਪਰ ਇਹਨਾਂ ਨਾਲ ਗੱਲਬਾਤ ਕਰਨ ਤੇ ਪਤਾ ਲੱਗਿਆ ਵੀ ਇਹ ਇੱਕ ਐਜ ਏ ਜਿਹੜਾ ਆਪਦਾ ਰੁਜ਼ਗਾਰ ਇਹਨਾਂ ਨੇ ਤੋਰਿਆ ਹੋਇਆ, ਕਿਸਾਨ ਦੇ ਖੇਤ 'ਚੋਂ ਪਰਾਲੀ ਇਕੱਠੀ ਕਰਕੇ ਕੁਤਰ ਕੇ ਲਿਜਾ ਕੇ ਇਹ ਜਿਹੜੀ ਆ ਉਹ ਫੈਕਟਰੀ ਨੂੰ ਦੇ ਰਹੇ ਨੇ ਤੇ ਕਿਸਾਨ ਤੋਂ ਕੋਈ ਪੈਸਾ ਨਹੀਂ ਲੈ ਰਹੇ। ਉਹਨੇ ਬਸ ਸਿਰਫ ਕਹਿੰਦਾ ਜੇ ਚਾਹ ਪਾਣੀ ਦੀ ਸੇਵਾ, ਪਾਣੀ ਦੀ ਚਾਹ ਦੀ ਜੋ ਕਰ ਦੂਗਾ ਉਹ ਵਧੀਆ ਗੱਲ ਹੈ। ਤੇ ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ ਇਹਦੇ ਬਾਰੇ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਆਪਦੇ ਦੋਸਤਾਂ ਮਿੱਤਰਾਂ ਨਾਲ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਵਾਸਤੇ, ਸ਼ੁਕਰੀਆ। ਚੈਨਲ ਕਰ ਲਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ।